ਉਹ ਇਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਸਾਡੇ ਸੂਬਾ ਪ੍ਰਧਾਨ ਜੀ ਦਾ ਦਫ਼ਤਰ ਹੈ ਜੀ। ਇੱਧਰ ਸਾਡੇ ਭਾਈ ਲੱਧੂ ਸਾਹਿਬ ਤੋਂ ਸਾਡੇ ਜਨਰਲ ਸਕੱਤਰ ਪੰਜਾਬ ਜੀ ਦੇਖੋ ਕਿਸਾਨਾਂ ਦੇ ਨਾਲ ਮੀਟਿੰਗ ਕਰਦੇ ਹੋਏ ਜੀ, ਕਿਸੇ ਗੱਲਬਾਤ ਤੇ ਵਿਸ਼ੇਸ਼ ਮੁੱਦੇ ਤੇ ਵਿਚਾਰ ਚਰਚਾ ਚੱਲ ਰਹੀ ਹੈ ਜੀ। ਭਾਈ ਲੱਧੂ ਸਾਹਿਬ ਨਾਲ ਕਿਸਾਨ ਨਾਲ ਬਾਬਾ ਪ੍ਰਗਟ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਜੀ। ਤੇ ਇੱਧਰ ਬਾਈ ਜੀ ਉੱਡਦੇ ਝੰਡੇ ਲੱਗੇ ਆ ਵੇਖੋ ਚੜ੍ਹਦੀ ਕਲਾ ਦੇ ਨਾਲ। ਤਾਂ ਇੱਧਰ ਦਫ਼ਤਰ ਆ ਜੀ ਤੇ ਆ ਸਾਡੇ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਵੀਰ ਜੀ ਤੇ ਇਹ ਚੜ੍ਹਦੀ ਕਲਾ ਦੇ ਨਾਲ ਜੁਮਟ ਆਈ। ਹਾਂਜੀ ਬੱਬੂ ਸਾਹਿਬ ਜੀ, ਕਿਵੇਂ ਕਹਿਣਾ ਚਾਹੁੰਦੇ ਆ ਆਪਣੇ ਦਫ਼ਤਰ ਬਾਰੇ?
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਫਤਿਹ। ਕਿਵੇਂ ਲੱਗੇ?
ਅੱਜ ਖਨੌਰੀ ਬਾਰਡਰ ਤੇ ਆਪਾਂ ਪਹੁੰਚੇ ਅੱਜ ਤੇ ਚੜ੍ਹਦੀ ਕਲਾ ਵਾਲਾ ਮੋਰਚਾ ਚੱਲ ਰਿਹਾ, ਬਹੁਤ ਵਧੀਆ ਇੱਥੇ।
ਵਾਹ ਜੀ,
ਅੱਜ ਮਿਲੇ ਆ ਭਰਾਵਾਂ ਨੂੰ, ਮਨ ਖੁਸ਼ ਹੋ ਗਿਆ।
ਕਿਵੇਂ ਲੱਗਾ?
ਚੜ੍ਹਦੀ ਕਲਾ ਸਬੂਤ ਦਿੱਤਾ ਸਾਰਿਆਂ ਨੇ।
ਸੈਂਕੜਾ ਖੁਸ਼ ਆ ਸਾਰੀ, ਪੂਰਾ ਪੂਰਾ ਕਿਰਾਇਆ ਮੋਰਚਾ ਜੰਮਿਆ ਖੜਾ ਏ।
ਹਾਂ, ਬਹੁਤ ਵਧੀਆ, ਸਾਰੇ ਖੁਸ਼ ਇੱਥੇ ਚੜ੍ਹਦੀ ਕਲਾ ਨਾਲ। ਹਾਂ, ਬਿਲਕੁਲ ਮੋਰਚਾ ਜੰਮਿਆ, ਬਿਲਕੁਲ ਚੜ੍ਹਦੀ ਕਲਾ ਸਾਰੇ ਸਿੰਘ।
ਵਾਹ ਜੀ ਵਾਹ।
ਹਾਂ,
ਠੀਕ ਆ ਵੀਰ ਜੀ, ਆਜੋ ਤੇ ਆਜੋ ਤੁਹਾਨੂੰ ਸਭਰਾਵਾਂ ਵਾਲਿਆਂ ਦੀਆਂ ਟਰਾਲੀਆਂ ਵਿਖਾ ਦਈਏ ਵੀ ਸਭਰਾਵਾਂ ਵਾਲੇ ਕਿੱਥੇ ਕਿੱਥੇ ਟਰਾਲੇ ਖੜੇ ਆ ਜੀ। ਆ ਤੁੰਗ ਪਿੰਡ ਤੋਂ ਤੇ ਜੋੜ ਸਿੰਘ ਵਾਲੇ ਪਿੰਡ ਦਾ ਹੈ, ਇਹ ਜੋੜ ਸਿੰਘ ਵਾਲੇ ਵਾਲਾ ਜੀ, ਆ ਜੋੜ ਸਿੰਘ ਵਾਲਾ ਪਿੰਡ ਜੀ।
ਜੋੜ ਸਿੰਘ ਵਾਲਾ, ਜੋੜ ਸਿੰਘ ਵਾਲਾ।
ਇਹ ਜੋੜ ਸਿੰਘ ਵਾਲਿਆਂ ਦਾ ਟਰਾਲਾ ਬਾਈ ਜੀ, ਆ ਸਭਰਾਵਾਂ ਵਾਲਿਆਂ ਦਾ ਆ ਜੀ। ਇੱਧਰ
ਬਰਵਾਲਾ,
ਆਪਣਾ ਨਾ ਆਪਣਾ ਆਪਣਾ ਪਰੇ ਚਲਾ ਗਿਆ।
ਇਹ ਬਰਵਾਲੇ ਦਾ, ਪਰਲੇ ਬੰਨੇ ਆਪਣਾ ਸਭਰਾ ਦਾ। ਆਵੇ ਆਵੇ, ਆ ਬਰਵਾਲਾ ਵਾ, ਪਰਲੇ ਬੰਨੇ ਸਭਰਾ ਦਾ।
ਹਾਂ, ਆਪਣਾ ਪਰਲੇ ਬੰਨੇ ਆ ਜੀ। ਤੇ ਆ ਬਾਈ ਜੀ ਤੁੰਗ ਪਿੰਡ ਦਾ ਜੀ, ਤੁੰਗਾ ਆ ਸਰਾਲੀ ਵਾਲੇ ਆ,
ਉਹ ਤੁੰਗਾ ਵਾਲਾ ਆ, ਸਰਾਲੀ ਮੰਡ ਦਾ। ਇਹ ਆਪਣੇ ਸਰਾਲੀ ਲਿਆ।
ਕੜਕਾ ਵਰਿਆਂ ਜੀ। ਹਾਂਜੀ ਹਾਂਜੀ, ਕੜਕਾ ਵਰਿਆਂ ਸਾਰੇ ਵੇਖੋ ਸਾਡੇ ਵੀ ਕਿਸਾਨ ਆਗੂ ਡਟੇ ਬੈਠੇ ਆ ਬਜ਼ੁਰਗ ਸਾਡੇ ਟਰਾਲਿਆਂ 'ਚ ਜੀ।
ਸਾਡੇ ਬਜ਼ੁਰਗ, ਮਾਂ ਦੇ ਬਜ਼ੁਰਗ ਸਾਡੇ ਬੈਠੇ ਬੈਠੇ। ਬਾਪੂ ਜੀ ਕਿੰਨੇ ਦਿਨ ਹੋ ਗਏ ਇਹਨੂੰ?
ਤੇ ਬਾਬਾ ਜੀ ਹੋਣੀ ਠੀਕ ਆ ਬਾਬਾ ਜੀ, ਪੰਦਰਾਂ ਦਿਨ।
ਪੰਦਰਾਂ ਦਿਨ ਹੋ ਗਏ ਬਾਪੂ ਨੂੰ। ਪੰਦਰਾਂ ਦਿਨ ਬਾਪੂ ਨੂੰ ਹੋ ਗਏ ਇਹਨੂੰ।
ਵਾਹ ਜੀ ਵਾਹ, ਵੇਖੋ ਬਾਪੂ ਜੀ ਨੀ ਤੇ ਪਿੰਡ ਨੂੰ ਜਾਣ ਨੂੰ ਜੀ ਨਹੀਂ ਕਰਦਾ।
ਪਿੰਡ ਜਾਣਾ ਕੀ ਕਰਨ ਨੂੰ ਆ, ਇੱਥੇ ਹੀ ਅੰਦੋਲਨ ਜਿੱਤ ਕੇ ਜਾਵਾਂਗੇ।
ਹਾਂ, ਜਿੱਤ ਕੇ ਜਾਵਾਂਗੇ ਜੀ, ਜਿੱਤ ਕੇ ਜਾਵਾਂਗੇ। ਠੀਕ ਆ ਬਜ਼ੁਰਗੋ।
ਆਹ ਸਭਰਾਵਾਂ ਦਾ ਟਰਾਲਾ,
ਆ ਆਪਣਾ ਆਪਣਾ ਵਾਲਾ ਹੀ ਆਪਣਾ ਹੀ ਆ।
ਦਾ ਆਹ ਸਭਰਾਵਾਂ ਦਾ ਜਿਹੜਾ ਆਹ ਵੀ ਬੋਰਡ ਲੱਗਾ ਸਭਰਾਵਾਂ ਦਾ, ਆਹ ਵੀ ਲੱਗਾ।
ਆਹੋ ਆ ਆ ਬਾਈ ਜੀ ਸਭਰਾ ਵਾਲਿਆਂ ਦਾ ਪਿੰਡ ਵੱਡੇ ਸਭਰਾ। ਤੇ ਇਹ ਟਰਾਲਾ ਆਪਣਾ ਹੀ ਆ ਦੋਸਤੋ। ਤੇ ਦੂਰ ਤੱਕ ਕਿਸਾਨਾਂ ਦੀਆਂ ਲੱਗੀਆਂ ਲਾਈਨਾਂ। ਇੱਧਰ ਚੱਲ ਰਿਹਾ ਜੀ ਡਾਕਟਰੀ। ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ।
ਉਸ ਬਾਅਦ ਕੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਾ ਛੱਡੇ ਮੋਰਚੇ ਆ ਜੀ, ਉਹਦੇ ਉਦੋਂ ਦੇ ਹੀ ਡਟੇ ਲੱਗਦਾ, ਪਹਿਲੇ ਦਿਨ ਦੇ ਹੀ।
ਤੇ ਉਹ ਪੱਕੇ ਉਦੋਂ ਦੇ ਉਦੋਂ ਦੇ ਹਾਂ, ਪਹਿਲੇ ਦਿਨ ਦੇ।
ਇਹ ਯੋਧੇ ਪਹਿਲੀ ਪਹਿਲੇ ਦਿਨ ਵਾਲੇ ਡਟੇ ਹੋਏ ਆ ਜੀ। ਬੜੀ ਤਗੜੀ ਗੱਲ ਆ ਜੀ। ਤੇ ਦੂਰ ਤੱਕ ਕਿਸਾਨਾਂ ਦੀਆਂ। ਤੇ ਇਹ ਪੰਪ ਵਾਲੇ ਬਾਈ ਦਾ ਬੜਾ ਸਹਿਯੋਗ ਆ ਜੀ। ਆ ਵੇਖੋ ਕਿੰਨੇ ਟਰਾਲੇ ਪਾਣੀ, ਇੱਧਰ ਲੰਗਰ ਚੱਲਦੇ ਆ। ਠੀਕ ਆ ਜੀ, ਆ ਜਾਓ।
ਇੱਧਰ ਰਾਸ਼ਨ ਪਾਣੀ ਵੇਖੋ, ਇੱਕ ਇੱਕ ਸਾਲ ਦਾ ਜਮਾ ਕੀਤਾ, ਇੱਕ ਇੱਕ
ਚੱਲ
ਹੂੰ
ਸਾਲ ਦਾ। ਮੋਦੀਆਂ ਦਾ ਟਰਾਲੇ ਨਹੀਂ ਆਉਂਦੇ ਨਾ, ਰਾਸ਼ਨ ਵੇਖੋ ਜਮਾ ਕੀਤਾ।
ਰਾਸ਼ਨ ਦੇਖੋ ਜਮਾ ਪਿਆ
ਹਾਂਜੀ ਹਾਂਜੀ,
ਵੇਖੋ ਤੋੜੇ ਲੱਗੇ, ਧਾਂਕਾਂ ਲਾਈਆਂ ਕਿੱਦਾਂ।
ਲਾ ਚੰਗਾ ਤਾਂ ਚੱਲ ਕੇ ਬਣਾ।
ਨਹੀਂ ਬਣ ਗਿਆ ਜੀ, ਬਣ ਗਿਆ। ਆ ਵੇਖੋ ਜਿਹੜਾ ਕਿਰਤਵਾਲ ਵਾਲਿਆਂ ਦੇ ਵਿੱਚ ਟਰਾਲੇ ਦੇ ਵਿੱਚ ਇੱਧਰ ਵੇਖੋ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਤੋੜੇ ਭਰ ਭਰ ਕੇ ਬਾਬਾ ਜੀ ਉਹਨਾਂ ਨੇ ਰੱਖਿਆ ਜੀ।
ਖੰਡ ਤੋੜੇ, ਆਟਾ, ਮਸਾਲਾ,
ਇਹ ਮੁੱਕਣਾ ਹੀ ਨਹੀਂਗਾ।
ਮੁੱਕਣਾ ਹੀ ਜੀ।
ਦਾਲ।
ਹਾਂਜੀ, ਕਿਰਪਾ ਹੈ ਮਾਲਕ ਦੀ ਜੀ।
ਸਭ ਕੁਝ ਵਾਧੂ ਆ। ਦਾਲ ਵੀ, ਆਟਾ ਵੀ,
ਬਿਲਕੁਲ ਜੀ, ਬਿਲਕੁਲ, ਇਹ ਗੱਲ ਦਾ ਨਹੀਂ ਘਾਟਾ। ਉਧਰ ਸਰਪੰਚ ਸਾਹਿਬ ਦੇ ਡੇਰੇ ਆ ਜੀ, ਉਹ ਵੀ ਆਪਾਂ ਚੱਲਦੇ ਦੇਖਦੇ ਆ। ਸਰਪੰਚ ਸਾਹਿਬ ਦਾ ਡੇਰਾ ਸਾਹਮਣੇ ਸਰਦਾਰ ਮਲਕੀਤ ਸਿੰਘ ਜੀ, ਤੇ ਇੱਧਰ ਗੁਰੂ ਦਾ ਲੰਗਰ ਸਾਰਾ ਦਿਨ ਚੱਲਦਾ ਹੈ ਜੀ, ਦਿਨ ਰਾਤ ਹੀ।
ਤੜਕੇ ਤੋਂ ਚੱਲਣ ਦਾ ਬੰਦਾ।
ਹਾਂ, ਪਤਾ ਪਤਾ ਮੈਨੂੰ। ਸਾਰਾ ਦਿਨ ਖੀਰਾਂ ਦੇ ਅਲੱਗ-ਅਲੱਗ ਲੰਗਰ ਚੱਲਦੇ ਆ ਜੀ। ਇਹ ਸਰਪੰਚ ਮਲਕੀਤ ਸਿੰਘ ਦੇ ਰਹਿਣ ਬਸੇਰੇ ਆ ਜੀ।